ਹਾਂਜੀ ਪੰਜਾਬੀਓ, ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਜਿਵੇਂ ਕਿ ਭਾਈ Amritpal Singh ਨੂੰ ਲੈ ਕੇ ਉਹਨਾਂ ਦੇ ਵਕੀਲ ਨੇ ਇੱਕ ਖੁਲਾਸਾ ਹੈਰਾਨੀਜਨਕ ਕੀਤਾ ਹੈ। ਉਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਗੱਲ ਕੀ ਆ ਵੀ ਪਰਿਵਾਰ ਦੇ ਵੀ ਭਾਅ ਦੀ ਬਣੀ ਹੋਈ ਹੈ, ਜਿਹੜੀ ਕਿ ਖਬਰ ਨਿਕਲ ਕੇ ਆਈ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ, ਉਹ ਅਹਿਮ ਸਵਾਲ ਨੇ। ਕੱਲ 28 ਅਗਸਤ ਸੀ, ਉਹਦੇ ਵਿੱਚ ਭਗਵੰਤ ਮਾਨ ਨੇ ਤੇ ਸੈਂਟਰ ਸਰਕਾਰ ਨੇ, ਇਹਨਾਂ ਨੇ ਸਵਾਲ ਰੱਖੇ ਸੀ, ਜਿਹੜਾ ਕਿ ਕੋਰਟ ਨੇ ਇਹਨਾਂ ਤੋਂ ਮਤਲਬ ਇੱਕ ਨੋਟਿਸ ਭੇਜਿਆ ਸੀ, ਉਹਦੇ ਮਤਲਬ ਆਧਾਰ ਤੇ ਉਹਨਾਂ ਨੇ ਪੁੱਛਿਆ ਸੀ ਕੋਰਟ ਨੇ ਵੀ ਭਾਈ ਇਹ ਕਾਹਦੇ ਤਹਿਤ NSA ਲੱਗੀ ਹੈ, ਇਹਦੇ ਜਵਾਬ ਦਿਓ। ਤਾਂ ਕੱਲ ਜਵਾਬ ਦੇਣਾ ਸੀ, ਤਾਂ ਉਹਨਾਂ ਨੇ ਜਵਾਬ ਦਿੱਤਾ ਕੋਰਟ ਦੇ ਵਿੱਚ ਵੀ ਭਾਈ ਸਾਡੇ ਕੋਲ ਇਹਦੇ ਖਿਲਾਫ ਇੰਨੇ ਐਵੀਡੈਂਸ ਨੇ ਵੀ ਜਿਵੇਂ ਕਿ ਮੋਬਾਈਲ ਫੋਨ ਫੜੇ ਗਏ ਨੇ ਭਾਈ ਅੰਮ੍ਰਿਤਪਾਲ ਕੋਲੋਂ, ਇਲੈਕਟ੍ਰੋਨਿਕ ਡਿਵਾਈਸ ਦੱਸ ਰਹੇ ਨੇ ਤੇ ਬਾਕੀ ਵੱਖਵਾਦੀਆਂ ਦੇ ਨਾਲ ਸੰਪਰਕ। ਇਸ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਨੇ ਦੱਸਿਆ ਵੀ ਬੰਦਾ ਜਿਵੇਂ ਘਬਰਾ ਸਕਦਾ ਜਾਂ ਕੁਝ ਵੀ ਹੋ ਸਕਦਾ, ਵੀ NSA ਹੁਣ ਨਹੀਂ ਟੁੱਟਣੀ ਕਿਸੇ ਵੀ ਹਾਲਤ ਦੇ ਵਿੱਚ। ਇਸ ਚੀਜ਼ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਦੇ ਜਿਹੜਾ ਕਿ ਵਕੀਲ ਹੈ, ਉਹਨਾਂ ਨੇ ਖੁਲਾਸਾ ਕੀਤਾ ਵੀ ਇੱਕ ਬਹੁਤ ਵੱਡੀ ਗੱਲ ਹੈਰਾਨੀ ਵਾਲੀ ਵੀ ਜਿਵੇਂ ਸਰੀਰ ਦਾ ਤਿਆਗ ਕਰ ਸਕਦੇ ਨੇ ਜਿਹੜੇ ਕਿ ਪੰਜ ਸਿੰਘ ਨੇ, ਭਾਈ Amritpal Singh ਹੈ, ਤਾਂ ਉਹ ਜੇਲ੍ਹ ਡਿਬਰੂਗੜ੍ਹ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਸਰੀਰ 2 ਮਹੀਨਿਆਂ ਦੇ ਜਾਂ 1.5 ਮਹੀਨੇ ਦੇ ਵਿੱਚ ਵਿੱਚ ਇਹ ਸਰੀਰ ਤਿਆਗ ਸਕਦੇ ਨੇ, ਜਿਹੜੀ ਕਿ ਬਹੁਤ ਵੱਡੀ ਮੰਦਭਾਗੀ ਯਾਨੀ ਗੱਲ ਪੰਜਾਬ ਦੇ ਲਈ ਹੈ, ਪੰਜਾਬ ਦੇ ਲੋਕਾਂ ਦੇ ਲਈ ਹੈ, ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ MP ਬਣਾਇਆ, ਜਿਤਾ ਕੇ ਵੱਡੇ ਪੱਧਰ ਦੇ ਉੱਤੇ ਜਿੱਤ ਪ੍ਰਾਪਤ ਕਰਵਾਈ। ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ। ਪਰ ਇਹ ਜਿਹੜੀ ਖਬਰ ਹੈ ਬੜੀ ਹੈਰਾਨੀਜਨਕ ਆ ਪਰਿਵਾਰ ਦੇ ਲਈ ਵੀ, ਕਿਉਂਕਿ ਭਾਈ Amritpal Singh ਦੇ ਪਿਤਾ ਬਾਪੂ ਤਰਸੇਮ ਸਿੰਘ ਜੀ ਨੇ ਪਹਿਲਾਂ ਹੀ ਕਿਹਾ ਸੀ ਵੀ ਸਾਡੇ ਬੱਚੇ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹ ਪ੍ਰਸ਼ਾਸਨ ਤੇ ਇਹ ਜਿਹੜੀ ਸਰਕਾਰ ਆ ਪੰਜਾਬ ਦੀ ਕੁਝ ਵੀ ਕਰਵਾ ਸਕਦੀ ਆ। ਤਾਂ ਹੁਣ ਤੁਹਾਨੂੰ ਦੱਸੀਏ ਕਿ ਜਿਹੜੇ ਇਲਜ਼ਾਮ ਨੇ ਉਹ ਸਾਰੇ ਦੇ ਸਾਰੇ ਭਗਵੰਤ ਮਾਨ ਤੇ ਲਾਏ ਜਾ ਰਹੇ ਨੇ, ਕਿਉਂਕਿ ਭਗਵੰਤ ਮਾਨ ਦੇ ਦੁਆਰਾ ਹੀ ਇਸ ਗੱਲ ਨੂੰ ਕੱਲ ਸਾਬਤ ਕੀਤਾ ਗਿਆ ਕਿ ਜਿਹੜੀ NSA ਲੱਗੀ ਆ ਉਹ ਬਿਲਕੁਲ ਸਹੀ ਹੈ। ਜੇਕਰ ਅਸੀਂ ਇਸ ਬੰਦੇ ਨੂੰ ਬਾਹਰ ਕੱਢਾਂਗੇ ਤਾਂ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਕਿ ਹੈਗੀ ਆ ਉਹਦਾ ਮਾਹੌਲ ਵਿਗੜ ਜਾਣਾ, ਪੰਜਾਬ ਦੇ ਲਈ ਅੰਮ੍ਰਿਤਪਾਲ ਖਤਰਾ ਬਣਿਆ ਹੋਇਆ। ਇਹਨਾਂ ਨੇ ਆਪਦੇ ਬੰਨਿਓ ਜਿਹੜੇ ਕਿ ਸਵਾਲ ਨੇ ਉਹ ਧਰੇ ਸੀ ਕੋਰਟ ਦੇ ਵਿੱਚ। ਤਾਂ ਹੁਣ ਜਿਹੜੀ ਇਹ ਦੂਜੇ ਪਾਸੇ ਖਬਰ ਹੈ ਵੀ ਅੰਮ੍ਰਿਤਪਾਲ ਤੇ ਪੰਜ ਸਿੰਘ ਜਿਹੜੇ ਬੰਦ ਨੇ, ਇਹਨਾਂ ਦੇ ਯਾਨੀ ਸਰੀਰ ਤਿਆਗਣ ਦੇ ਨਾਲ ਜਿਹੜੀ ਗੱਲ ਜੁੜੀ ਆ, ਉਹ ਬਹੁਤ ਵੱਡੀ ਅਹਿਮ ਗੱਲ ਹੈ, ਸੋਚਣ ਵਾਲੀ ਗੱਲ ਹੈ, ਕਿਉਂਕਿ ਸਾਡੇ ਪੰਜਾਬ ਦੇ ਲਈ ਉਹ ਯੋਧੇ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਪਹਿਲਾਂ ਹੀ ਕਈ ਸਾਲਾਂ ਸਾਲਾਂ ਤੋਂ ਬੰਦ ਨੇ। ਤਾਂ ਬਾਕੀ ਭਾਈ Amritpal Singh ਦਾ ਜਿਹੜਾ ਕਿ ਥੋੜੇ ਸਮੇਂ ਦੇ ਵਿੱਚ ਇੰਨਾ ਪ੍ਰਦਰਸ਼ਨ ਹੋਣਾ ਇਹਨਾਂ ਲੋਕਾਂ ਤੋਂ, ਇਹਨਾਂ ਸਰਕਾਰਾਂ ਤੋਂ ਸਹਿਣ ਨਹੀਂ ਹੋਇਆ।
ਤਾਂ ਇਸ ਕਰਕੇ ਇਹਨਾਂ ਨੇ ਪੂਰੇ ਪੱਕੇ ਤੌਰ ਤੇ ਇਹ ਸਮਝ ਲਿਆ ਵੀ ਸਾਡੇ ਲਈ ਬੰਦਾ ਖਤਰਾ ਬਣਿਆ ਹੋਇਆ, ਤਾਂ ਇਸ ਬੰਦੇ ਨੂੰ ਕਦੇ ਵੀ ਅਸੀਂ ਬਾਹਰ ਨਹੀਂ ਆਉਣ ਦੇਵਾਂਗੇ, ਕਿਉਂਕਿ ਉਹਨਾਂ ਨੇ ਕਿਹਾ ਵੀ ਇਹ ਪੰਜਾਬ ਦੀ ਅਮਨ ਸ਼ਾਂਤੀ ਲਈ ਖਤਰਾ ਹੈ। ਪਰ ਨਹੀਂ, ਖਤਰਾ ਪੰਜਾਬ ਦੇ ਲੋਕਾਂ ਲਈ ਨਹੀਂ, ਅਮਨ ਸ਼ਾਂਤੀ ਲਈ ਨਹੀਂ, ਪਰ ਖਤਰਾ ਕਿਹਦੇ ਲਈ ਹੈ? ਦੋਵੇਂ ਸਰਕਾਰਾਂ ਦੇ ਲਈ। ਸੈਂਟਰ ਗਵਰਨਮੈਂਟ ਨੂੰ ਇਹ ਸਾਡੇ ਨਾਲ ਟੱਕਰ ਲਊਗਾ, ਸਾਨੂੰ ਬਦਨਾਮ ਕਰੂਗਾ। ਪੰਜਾਬ ਸਰਕਾਰ ਨੂੰ ਇਹ ਹੈ ਵੀ ਅੱਜ ਐਮਪੀ ਬਣਾਇਆ ਲੋਕਾਂ ਨੇ, ਤਾਂ ਕੱਲ ਨੂੰ ਉਹਨੂੰ ਮੁੱਖ ਮੰਤਰੀ ਵੀ ਬਣਾ ਸਕਦੇ ਆ। ਪਰ ਲਹਿਰ ਲੋਕਾਂ ਦੇ ਵਿੱਚ ਜਿਹੜੀ ਦੇਖ ਰਹੇ ਆ ਭਗਵੰਤ ਮਾਨ, ਉਹ ਇਹੀ ਹੈ ਵੀ ਲੋਕ ਕਹਿ ਰਹੇ ਨੇ ਵੀ ਭਾਈ ਅਸੀਂ 2027 ਦੇ ਵਿੱਚ ਭਾਈ Amritpal Singh ਨੂੰ ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਵੀ ਬਣਾ ਸਕਦੇ ਆ। ਸੋ ਇਸ ਕਰਕੇ ਇਹਨਾਂ ਨੂੰ ਜਿਹੜਾ ਕਿ ਪੂਰਾ ਪੂਰਾ ਡਰ ਪੈਦਾ ਹੋਇਆ ਦੋਵੇਂ ਸਰਕਾਰਾਂ ਨੂੰ। ਇਸ ਕਰਕੇ ਇਹਨਾਂ ਨੇ ਭਾਈ ਅੰਮ੍ਰਿਤਪਾਲ ਦੇ ਉੱਤੇ ਹਰ ਐਂਗਲ ਤੋਂ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ। ਜਿਹੜਾ ਕਿ ਸਾਡੇ ਲੋਕ ਜਿਵੇਂ ਵੱਡੇ ਵੱਡੇ ਇਕੱਠ ਹੋ ਜਾਂਦੇ ਨੇ ਇੱਕ ਪਾਸੇ, ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਕਿ ਇਕੱਠ ਵੇਖਿਆ ਗਿਆ ਸੀ, ਉਸ ਇਕੱਠ ਨੇ ਭਾਈ ਜਿਹੜਾ ਕਿ ਭਗਵੰਤ ਮਾਨ ਹੈ, ਇਸ ਬੰਦੇ ਦੀ ਨੀਂਦ ਉਡਾ ਦਿੱਤੀ ਸੀ। ਤੁਸੀਂ ਦੇਖਿਆ ਹੋਣਾ ਕਿ 16 ਲੱਖ ਦਾ ਜਿਹੜਾ ਕਿ ਬੁਲਟ ਪ੍ਰੂਫ ਸ਼ੀਸ਼ਾ, ਉਹਦੇ ਵਿੱਚ ਇਹਨਾਂ ਨੇ ਸਪੀਚ ਦਿੱਤੀ ਸੀ ਵੀ ਜਿਵੇਂ ਉਹਨੂੰ ਲੱਗ ਰਿਹਾ ਸੀ ਵੀ ਮਤਲਬ ਇਹ ਅਹਿਸਾਸ ਹੋ ਰਿਹਾ ਸੀ ਲੋਕਾਂ ਨੂੰ ਵੀ ਇਹ ਬੰਦਾ ਡਰ ਚੁੱਕਿਆ। ਤੁਸੀਂ ਆਪ ਸਮਝੋ ਵੀ ਜਦੋਂ ਇੱਕ ਮੁੱਖ ਮੰਤਰੀ ਸੇਫ ਨਾ ਹੋਵੇ ਆਪਣੇ ਪੰਜਾਬ ਦੇ ਅੰਦਰ, ਆਪਣੀ ਸਟੇਟ ਦੇ ਅੰਦਰ, ਤੇ ਬਾਕੀ ਜਿਹੜੀ ਜਨਤਾ ਉਹਨਾਂ ਦਾ ਕੀ ਬਣੂ? ਪਰ ਗੱਲ ਕਿਤੇ ਨਾ ਕਿਤੇ ਘੁੰਮ ਘੁਮਾ ਕੇ ਇੱਥੇ ਆ ਜਾਂਦੀ ਵੀ ਭਾਈ ਅੰਮ੍ਰਿਤਪਾਲ ਤੇ ਬਾਕੀ ਦੂਜੇ ਸਿੰਘਾਂ ਦੇ ਡਰ ਤੋਂ ਇਹਨੇ ਸਾਰਾ ਕੁਛ ਇਹ ਵਰਤਾਰਾ ਕੀਤਾ ਸੀ। ਸੋ ਇਸ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਹੁਣ ਜਿਹੜਾ ਕਿ ਭਾਈ ਅੰਮ੍ਰਿਤਪਾਲ ਆ, ਉਹਦੀਆਂ ਮੁਸ਼ਕਲਾਂ ਜਿਹੜੀਆਂ ਕਿ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਹਰ ਆਏ ਦਿਨ ਸਵਾਲਾਂ ਤੇ ਸਵਾਲ ਹੁੰਦੇ ਜਾਂਦੇ ਨੇ। ਕਿਧਰੇ ਭਾਈ Amritpal Singh ਬੰਨਿਓ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਕੋਰਟ ਦੇ ਵਿੱਚ, ਤਾਂ ਦੂਜੇ ਪਾਸੇ ਐਨਐਸਏ ਨੂੰ ਲੈ ਕੇ ਕੋਰਟ ਨੇ ਦੋਨੇ ਸਰਕਾਰਾਂ ਤੋਂ ਨੋਟਿਸ ਭੇਜ ਕੇ ਜਵਾਬ ਮੰਗਿਆ ਸੀ। ਪਰ ਕੱਲ ਜਿਹੜਾ ਕਿ ਉਹ ਜਵਾਬ ਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਕਿ ਉਹਨਾਂ ਨੇ ਕਿਹਾ ਭਾਈ ਅਸੀਂ ਇਹਨੂੰ ਪੱਕੇ ਤੌਰ ਤੇ ਬਾਹਰ ਨਹੀਂ ਆਉਣ ਦੇਵਾਂਗੇ, ਇਹਨੂੰ ਅੰਦਰ ਰੱਖਿਆ ਜਾਊਗਾ, ਕਿਉਂਕਿ ਪੰਜਾਬ ਦੀ ਸੇਫਟੀ ਲਈ ਉਹਨੂੰ ਖਤਰਾ ਦੱਸਿਆ, ਪਰ ਸਿੱਧਾ ਸਿੱਧਾ ਨਹੀਂ ਕਹਿ ਰਹੇ ਭਗਵੰਤ ਸਿੰਘ ਮਾਨ ਕਿ ਉਹ ਸਾਡੇ ਲਈ ਖਤਰਾ ਹੈ। ਤਾਂ ਹੁਣ ਇਹ ਜਿਹੜੇ ਸਵਾਲ ਨੇ ਮੈਂ ਤੁਹਾਡੇ ਅੱਗੇ ਇਸ ਕਰਕੇ ਰੱਖੇ ਨੇ ਵੀ ਜਿਹੜਾ ਕਿ ਭਾਈ Amritpal Singh ਨੂੰ ਲੈ ਕੇ ਜਿਹੜੀ ਕਿ ਸਰੀਰ ਤਿਆਗਣ ਵਾਲੀ ਗੱਲ ਹੈ, ਇਹ ਬੜੀ ਅਹਿਮ ਅਤੇ ਬਹੁਤ ਜ਼ਿਆਦਾ ਮੰਦਭਾਗੀ ਤੇ ਬੁਰੀ ਖਬਰ ਹੈ, ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਉਹਨਾਂ ਨੂੰ ਵੋਟ ਪਾ ਕੇ ਜਿਤਾਇਆ, ਕਿਉਂਕਿ ਇੱਕ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਬੰਦੇ ਦਾ ਜਿੱਤਣਾ ਬੜਾ ਇੱਕ ਅਹਿਮ ਸਵਾਲ ਹੁੰਦਾ ਵੀ ਜਿਵੇਂ ਬੰਦੇ ਨੇ ਬਾਹਰ ਆ ਕੇ ਕੋਈ ਪ੍ਰਦਰਸ਼ਨ ਨਹੀਂ ਕੀਤਾ ਲੋਕਾਂ ਦਾ, ਇੱਥੋਂ ਪਤਾ ਲੱਗਦਾ ਕਿ ਕਿੰਨਾ ਪਿਆਰ ਕਰਦੇ ਨੇ ਲੋਕ ਭਾਈ Amritpal Singh ਨੂੰ।
ਸਮਾਂ ਚਾਹੇ ਥੋੜ੍ਹਾ ਹੀ ਕਿਉਂ ਨਾ ਹੋਵੇ, ਪਰ ਬੰਦੇ ਦੇ ਵਿੱਚ ਜਿਹੜੀ ਛਵੀ ਹੁੰਦੀ ਹੈ, ਉਹ ਆਪਣੇ ਆਪ ਝਲਕਦੀ ਹੈ ਤੇ ਆਪਣੇ ਆਪ ਉਹ ਕੰਮ ਕਰਦੀ ਹੈ। ਤਾਂ ਹੁਣ ਤੁਹਾਡੇ ਅੱਗੇ ਮੇਰੀ ਇਹੀ ਅਪੀਲ ਹੈ, ਜਿਵੇਂ ਕਿ ਮੈਂ ਹਰ ਰੋਜ਼ ਹੀ ਕਰਦਾ ਹੁੰਦਾ ਤੁਹਾਡੇ ਨਾਲ ਜਿਹੜੇ ਕਿ ਵਿਚਾਰ ਸਾਂਝੇ, ਲਾਸਟ ਦੇ ਉੱਤੇ ਮੈਂ ਆਪਣੇ ਭੈਣ ਭਰਾਵਾਂ ਨੂੰ, ਸਾਡੇ ਪੰਜਾਬ ਦੇ ਜਿੰਨੇ ਤੁਸੀਂ ਵਾਸੀ ਆ, ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਤਾਂ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਆਪਣੇ ਪੰਜਾਬ ਦੇ ਲੋਕਾਂ ਤੱਕ ਇਹ ਮੈਸੇਜ ਜਾਵੇ ਕਿ ਇਹ ਸਰਕਾਰਾਂ, ਇਹ ਜਿਹੜੀ ਕਿ ਹਕੂਮਤ ਹੈ, ਚਾਹੇ ਉਹ ਸੈਂਟਰ ਦੀ ਹੈ, ਚਾਹੇ ਪੰਜਾਬ ਦੀ ਹੈ, ਇਹਨਾਂ ਨੇ ਇੱਕ ਪੰਜਾਬ ਦੇ ਲੋਕਾਂ ਦਾ ਹਵਾਲਾ ਦਿੰਦੇ ਹੋਇਆਂ ਇਹ ਕੋਰਟ ਦੇ ਵਿੱਚ ਪੇਸ਼ ਕੀਤਾ ਵੀ ਪੰਜਾਬ ਦੀ ਅਮਨ ਸ਼ਾਂਤੀ ਲਈ ਇਹ ਬੰਦਾ ਸੇਫ ਨਹੀਂ ਹੈ, ਤਾਂ ਇਹਨੂੰ ਅਸੀਂ ਬਾਹਰ ਨਹੀਂ ਕੱਢ ਸਕਦੇ। ਤਾਂ ਹੁਣ ਤੁਸੀਂ ਇਸ ਵੀਡੀਓ ਦਾ ਮੈਸੇਜ, ਤੁਹਾਡੀ ਜ਼ਿੰਮੇਵਾਰੀ ਹੈ ਵੀ ਵੱਧ ਤੋਂ ਵੱਧ ਫੈਲਾਉਣਾ ਆਪਣੇ ਭੈਣ ਭਰਾਵਾਂ ਤੱਕ, ਆਪਣੇ ਪੰਜਾਬ ਦੇ ਲੋਕਾਂ ਤੱਕ, ਸਿੱਖਾਂ ਤੱਕ, ਤਾਂ ਕਿ ਇਸ ਚੰਦਰੀ ਸਰਕਾਰ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ। ਤੇ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਕਿ ਹੈਗਾ ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਉਹ ਆਪਣੇ ਤੁਹਾਡੇ ਤੱਕ ਪਹੁੰਚਦਾ ਰਹੇ। ਤਾਂ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਤੇ ਬਾਕੀ ਜਿਹੜਾ ਕੋਈ ਗੱਲ ਨਵੀਂ ਜਿਹੜੀ ਨਿਕਲ ਕੇ ਆਉਣੀ ਆ, ਉਹ ਬਹੁਤ ਹੀ ਛੇਤੀ, ਮੈਂ ਹੁਣੇ 1 ਘੰਟੇ ਤੋਂ ਬਾਅਦ ਜਿਹੜੀ ਕਿ ਆਪਣੇ ਕੋਲ ਬਹੁਤ ਅਹਿਮ ਗੱਲ ਹੈ, ਉਹ ਆ ਚੁੱਕੀ ਹੈ। ਉਹਦੇ ਲਈ ਮੈਂ ਹੁਣ 1 ਘੰਟੇ ਦੇ ਬਾਅਦ ਉਹ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਧੰਨਵਾਦ।